ਸਤਿ ਸ਼੍ਰੀ ਅਕਾਲ ਜੀ ਫਾਰਮਰ ਭਰਾਵੋ, ਦੁਬਾਰਾ ਫੇਰ ਤੁਹਾਡਾ Milk Feed Industry ਦੇ ਪੇਜ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ। ਅੱਜ ਆਪਾਂ ਗਿੱਦੜ ਪਿੰਡ ਨਥਾਣੇ ਦੇ ਕੋਲੇ ਖੜੇ ਹਾਂ। ਬਾਈ ਰਣਜੀਤ ਸਿੰਘ ਜੀ ਵੀ ਸਾਡੇ ਨਾਲ ਨੇ। ਇਸ ਘਰ ਦੇ ਵਿੱਚੋਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾ ਚੁੱਕੇ ਆਂਗੇ ਇਸ ਕੱਟੀ ਦੀ, ਜੋ ਤੁਸੀਂ ਕੱਟੀ ਇਹ ਵੀਡੀਓ 'ਚ ਦੇਖ ਰਹੇ ਹੋ। ਅੱਜ ਦੁਬਾਰੇ ਆਪਾਂ ਇਸੇ ਕੱਟੀ ਦੀ ਵੀਡੀਓ ਬਣਾਉਣ ਆਏ ਆਂਗੇ। ਇਹਦਾ ਮਕਸਦ ਇਹ ਹੈ ਫਾਰਮਰ ਭਰਾਵੋ ਵੀ ਪਹਿਲਾਂ ਜਦੋਂ ਆਪਾਂ ਇਹਦੀ ਵੀਡੀਓ ਬਣਾਈ ਸੀ ਨਾ, ਉਸ ਵਕਤ ਇਸ ਕੱਟੀ ਨੇ 2 ਬੈਗ ਖਾਦੇ ਸੀਗੇ। ਤੁਸੀਂ ਨੇ ਉਹ ਵੀਡੀਓ ਵੀ ਦੇਖੀ ਹੋਣੀ। ਉਸ ਵਕਤ ਵੀ ਇਹਨੇ ਬਹੁਤ ਵਧੀਆ ਆਪਦਾ weight 'ਚ ਵਾਧਾ ਕੀਤਾ ਸੀਗਾ, ਚਮਕ ਆਈ ਸੀ ਕੱਟੀ ਤੇ। ਅੱਜ ਇਹ ਕੱਟੀ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਅੱਜ ਇਹ ਕੱਟੀ 3.5 ਕੁਇੰਟਲ ਦੀ ਹੋ ਚੁੱਕੀ ਹੈ। ਹੁਣ ਇਹ ਗੱਭਣ ਹੋਣ ਲਈ ਤਿਆਰ ਹੈਗੀ। ਜਿਸ ਵਕਤ ਆਪਾਂ ਇਹਨੂੰ ਸ਼ੁਰੂ ਕੀਤਾ ਸੀਗਾ 2 ਕੁਇੰਟਲ 29 ਕਿਲੋ weight ਸੀ ਜਦੋਂ ਆਪਾਂ ਇਹ ਤੇ ਟ੍ਰਾਇਲ ਲਾਇਆ ਸੀਗਾ। ਆਪਣਾ ਸ਼ਗਨ ਕੈਟਲ ਫੀਡ ਦਾ ਹੀਫਰ ਇਸ ਕੱਟੀ ਨੂੰ ਪਾਇਆ ਗਿਆ। ਰਿਜ਼ਲਟ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਕੱਟੀ ਆਪਣੇ weight 'ਚ ਵੀ ਖੜੀ ਹੈਗੀ ਤੇ ਆਪਣੇ ਚਮਕ ਦੇਖ ਲਓ ਇਹਦੇ ਪਿੰਡੇ ਦੀ। ਬਾਕੀ ਕੱਟੀ ਦੇ ਹਰ ਪੱਖੋਂ ਕੱਟੀ ਨੇ ਮਤਲਬ ਕਿ ਆਪਦਾ ਵਾਧਾ ਕੀਤਾ ਗਿਆ, ਕੱਦ ਕਾਠ 'ਚ ਹੋਰ 'ਚ। ਮੇਰੇ ਨਾਲ ਨਾ ਮੇਰੇ ਵੀਰ ਰਣਜੀਤ ਸਿੰਘ ਜੀ ਨੇ, ਜਿਹੜੇ ਇਹਨਾਂ ਦੀ ਇਹ ਕੱਟੀ ਹੈ, ਇਹਨਾਂ ਦਾ ਪਾਲਣ ਪੋਸ਼ਣ ਵੀ ਆਪਦੇ ਪਸ਼ੂਆਂ ਦਾ ਬਹੁਤ ਸੋਹਣਾ ਹੈ। ਤੇ ਉਸੇ ਤਰੀਕੇ ਦੇ ਹਿਸਾਬ 'ਚ ਅੱਜ ਮੈਂ ਤੁਹਾਡੀ ਬਾਈ ਰਣਜੀਤ ਸਿੰਘ ਨਾਲ ਵੀ ਗੱਲ ਕਰਾਵਾਂਗੇ। ਬਾਈ ਜੀ, ਆਪਾਂ ਨੇ ਕਿੰਨੇ ਬੈਗ ਇਹ ਕੱਟੀ ਨੂੰ ਹੁਣ ਤੱਕ ਪਾ ਚੁੱਕੇ ਆਂਗੇ?
4 ਬੈਗ।
4 ਬੈਗ ਇਸ ਕੱਟੀ ਨੇ ਪਾਏ ਨੇ।
ਹਾਂਜੀ।
ਜਿਸ ਦਿਨ ਆਪਾਂ ਫੀਡ ਸ਼ੁਰੂ ਕੀਤੀ ਸੀ ਉਸ ਦਿਨ ਇਹਦਾ 2 ਕੁਇੰਟਲ 29 ਕਿਲੋ weight ਸੀਗਾ।
ਹਾਂਜੀ।
ਆਪਾਂ ਨੇ ਤੁਹਾਡੇ ਸਾਹਮਣੇ weight ਕੀਤਾ ਸੀਗਾ।
ਹਾਂਜੀ।
ਅੱਜ ਆਪਾਂ ਨੇ ਇਹਦਾ weight ਕੀਤਾ ਤਾਂ 3.5 ਕੁਇੰਟਲ ਵਜਨ ਇਹਦਾ।
ਹਾਂਜੀ, 3.5 ਕੁਇੰਟਲ ਵਜਨ ਹੈ ਜੀ, ਗੱਭਣ ਦੇ ਕਾਬਲ ਹੈ ਜੀ।
ਗੱਬਣ ਦੇ ਕਾਬਲ ਹੈਗੀ, 3.5 ਕੁਇੰਟਲ ਵਜਨ ਹੈ।
ਹਾਂਜੀ।
ਤੁਹਾਨੂੰ ਸਾਡੇ ਹੀਫਰ ਫੀਡ ਹੈ ਸ਼ਗਨ ਕੈਟਲ ਫੀਡ ਦੀ, ਉਹਦੇ ਰਿਜ਼ਲਟ ਬਾਈ ਤੁਹਾਨੂੰ ਕਿਵੇਂ ਲੱਗਿਆ?
ਰਿਜ਼ਲਟ ਬਹੁਤ ਵਧੀਆ ਜੀ, ਬਾਕੀ ਸਾਹਮਣੇ ਹੀ ਹੈ ਰਿਜ਼ਲਟ।
ਬਿਲਕੁਲ ਜੀ ਬਿਲਕੁਲ। ਪਹਿਲਾਂ ਤੁਸੀਂ ਕੁਝ ਹੋਰ ਮਤਲਬ ਕਿ ABCD ਜੋ ਵੀ ਫੀਡ ਪਾਉਂਦੇ ਸੀਗੇ, ਉਹਦੇ ਨਾਲ ਸਾਡੇ ਰਿਜ਼ਲਟ ਬਹੁਤ ਸੋਹਣੇ ਲੱਗੇ।
ਹਾਂਜੀ। ਹਾਂਜੀ, ਉਹਦੇ ਨਾਲ ਵੱਖ ਆ, ਦੁੱਗਣਾ ਹੀ ਫਰਕ ਹੈ ਜੀ ਉਹਦੇ ਨਾਲ ਤਾਂ।
ਬਿਲਕੁਲ। ਆਪਾਂ ਨੇ ਇੱਕ ਟ੍ਰਾਇਲ ਇੱਥੇ ਬਾਈ ਜੀ ਦੇ ਘਰੇ ਇੱਕ ਬੱਚੀ ਤੇ ਵੀ ਲੱਗਿਆ ਹੋਇਆ। ਕਿਸੇ ਦਿਨ ਤੁਹਾਨੂੰ ਦੁਬਾਰੇ ਉਸ ਬੱਚੀ ਦੀ ਵੀਡੀਓ ਵੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਦੁਬਾਰੇ ਮੈਂ ਮਾਰੇ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਸਾਡੇ ਬਾਈ ਰਣਜੀਤ ਸਿੰਘ ਜੀ ਨੇ ਆਪਣੀ ਕੱਟੀ ਦੇ ਉੱਤੇ ਇਹਨੂੰ ਫੀਡ ਪਾ ਕੇ ਵਜਨ ਲੈ ਕੇ ਤਿਆਰ ਕੀਤਾ ਹੈਗਾ, ਉਸੇ ਤਰ੍ਹਾਂ ਸਾਰੇ ਫਾਰਮਰ ਭਰਾ ਇਸ ਸ਼ਗਨ ਕੈਟਲ ਫੀਡ ਦੇ ਹੀਫਰ ਨੂੰ ਵਰਤੋ। ਤੁਹਾਨੂੰ ਕੱਟੀ ਦੇ ਵਜਨ 'ਚ ਵਾਧਾ, ਕੱਦ ਕਾਠ, ਚਮਕ ਦਮਕ 'ਚ ਤੁਹਾਨੂੰ ਪੂਰਾ ਪ੍ਰੋਪਰ, ਮਤਲਬ ਕਿ ਤੁਹਾਡੇ ਕਿਸੇ ਤਰ੍ਹਾਂ ਦਾ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਇਹ ਲੱਗੇ ਵੀ ਯਾਰ ਮੇਰੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਊਗੀ। ਜੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਸਾਡੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋਗੇ। ਧੰਨਵਾਦ ਜੀ, ਸ਼ੁਕਰੀਆ।